ਲੈਵਲ ਤੇ ਜੇ ਵੇਖਿਆ ਜਾਵੇ ਤਾਂ ਪਹਿਲਾਂ ਫੋਗਿੰਗ ਹੋਣੀ ਚਾਹੀਦੀ ਸੀ। ਹਰ ਵਾਰ ਅਸੀਂ ਕਿਉਂ ਇੰਤਜ਼ਾਰ ਕਰਦੇ ਆ ਕਿ ਕਿਸੇ ਦੀ ਮੌਤ ਹੋ ਜਾਏ ਜਾਂ ਕੋਈ ਬੰਦਾ ਅਫੈਕਟਡ ਹੋ ਜਾਏ? ਹਰ ਵਾਰ ਕਿਉਂ ਦੇਰੀ ਕੀਤੀ ਜਾਂਦੀ ਆ? ਕਿਉਂ ਨਹੀਂ ਪਹਿਲਾਂ ਜਿਹੜੀ ਫੋਗਿੰਗ ਕੀਤੀ ਜਾਂਦੀ ਜਾਂ ਪਹਿਲਾਂ ਜਿਹੜੀ ਅਵੇਅਰਨੈਸ ਆ ਉਹ ਕਿਉਂ ਨਹੀਂ ਕੀਤੀ ਜਾਂਦੀ? ਸਿਰਫ ਫੋਟੋ ਸੈਸ਼ਨ ਤੱਕ ਸਾਡਾ ਜਿਹੜਾ ਪ੍ਰਸ਼ਾਸਨ ਆ ਉਹ ਸਿਮਟ ਕੇ ਰਹਿ ਗਿਆ ਵਾ। ਅੱਜ ਦੀ ਘਟਨਾ ਜਿਹੜੀ ਆ ਬਹੁਤ ਦੁਖਦਾਈ ਆ। ਉਸ ਪਰਿਵਾਰ ਦਾ ਦੁੱਖ ਕਦੇ ਵੀ ਘੱਟ ਨਹੀਂ ਹੋ ਸਕਦਾ ਜਿਹਦੇ ਘਰ ਦਾ ਜੀ ਚਲਾ ਗਿਆ ਵਾ।
ਬਹੁਤ ਹੀ ਅਫਸੋਸ ਆ, ਸਾਰੇ ਸ਼ਹਿਰ ਦਾ ਮਨ ਜਿਹੜਾ ਝੰਜੋੜ ਕੇ ਰੱਖ ਦਿੱਤਾ ਜਦੋਂ ਪਤਾ ਚੱਲਿਆ ਕਿ ਇੱਕ ਐਡੀ ਸਮਾਜ ਸੇਵੀ ਲੇਡੀ ਦੀ ਇੱਕ ਡੇਂਗੂ ਕਰਕੇ ਇੱਕ ਦੋ ਦਿਨ ਦੇ ਵਿੱਚ ਜਦੋਂ ਉਹ ਅਕਾਲ ਚਲਾਣਾ ਕਰ ਗਈ ਹੈ, ਤੇ ਜਦੋਂ ਰੀਜ਼ਨ ਪਤਾ ਲੱਗਿਆ ਕਿ ਇਹ ਡੇਂਗੂ ਦੇ ਕਾਰਨ ਹੋਈ ਹੈ, ਤੇ ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਹੈ।
ਇਹ ਗੱਲ ਜ਼ਿਕਰਯੋਗ ਆ ਕਿ ਜਿਵੇਂ ਲੋਕਾਂ ਨੂੰ ਧਿਆਨ ਰੱਖਣ ਲਈ ਕਿਹਾ ਜਾਂਦਾ ਵਾ, ਐਡਵਰਟਾਈਜ਼ਮੈਂਟ ਜਿਹੜੀ ਆ ਸੋਸ਼ਲ ਮੀਡੀਆ ਜ਼ਰੀਏ ਲੋਕ ਰੱਖਦੇ ਵੀ ਹੈਗੇ ਆ, ਪਰ ਜਿਹੜਾ ਮੱਛਰ ਆਲਰੇਡੀ ਪੈਦਾ ਹੋ ਗਿਆ ਵਾ, ਚਾਹੇ ਉਹ ਹੜ੍ਹਾਂ ਦੇ ਪਾਣੀ ਕਰਕੇ ਕਰ ਲਈਏ ਜਾਂ ਕੁਝ ਜਗ੍ਹਾਵਾਂ ਐਸੀਆਂ ਨੇ ਜਿੱਥੋਂ ਲੋਕ ਪਾਣੀ ਨਹੀਂ ਕੱਢ ਸਕਦੇ, ਚਾਹੇ ਉਹ ਪੈਲੀ ਦੀ ਗੱਲ ਕਰ ਲਈਏ ਜਾਂ ਕੁਝ ਇਸ ਤਰ੍ਹਾਂ ਦੀਆਂ ਜਗ੍ਹਾ ਹੈਗੀਆਂ ਨੇ। ਸੋ ਫੋਗਿੰਗ ਬਹੁਤ ਜ਼ਿਆਦਾ ਜ਼ਰੂਰੀ ਆ। ਖਾਸ ਤੌਰ 'ਤੇ ਪਿਛਲੇ ਸਾਲਾਂ 'ਚ ਵੀ ਲਗਾਤਾਰ ਫੋਗਿੰਗ ਹੁੰਦੀ ਸੀ, ਇਸ ਸਾਲ 'ਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਹੜ੍ਹ ਆਏ ਨੇ, ਹੜ੍ਹਾਂ ਕਰਕੇ ਪਾਣੀ ਉਸ ਜਗ੍ਹਾ 'ਤੇ ਵੀ ਪਹੁੰਚ ਗਿਆ ਜਾਂ ਸਟੋਰ ਹੋ ਗਿਆ ਜਿੱਥੇ ਨਹੀਂ ਹੋਣਾ ਚਾਹੀਦਾ ਸੀ। ਸੋ ਡੇਂਗੂ ਦੀ ਜਿਹੜੀ ਹੈ ਚੇਤਾਵਨੀ ਸਰਕਾਰਾਂ ਵੱਲੋਂ ਦਿੱਤੀ ਜਾ ਰਹੀ ਆ, ਪ੍ਰਸ਼ਾਸਨ ਵੱਲੋਂ ਦਿੱਤੀ ਜਾ ਰਹੀ ਆ, ਪਰ ਇੱਕ ਬਹੁਤ ਹੀ ਮੰਦਭਾਗੀ ਖਬਰ ਗੁਰਦਾਸਪੁਰ ਤੋਂ ਆਈ ਆ ਜਿੱਥੇ ਇੱਕ ਮਹਿਲਾ ਦੀ ਡੇਂਗੂ ਕਰਕੇ ਮੌਤ ਹੋ ਜਾਂਦੀ ਆ। ਸੋ ਜਿੱਥੇ ਉਸਦੇ ਪਰਿਵਾਰ ਲਈ ਇਹ ਜਿਹੜੀ ਬਹੁਤ ਮੰਦਭਾਗੀ ਗੱਲ ਆ, ਉੱਥੇ ਪੂਰੇ ਗੁਰਦਾਸਪੁਰ ਸ਼ਹਿਰ ਲਈ ਵੀ ਬੜੀ ਮੰਦਭਾਗੀ ਗੱਲ ਆ। ਲਗਾਤਾਰ ਜਿਹੜੀ ਆ ਉਹ ਗੰਦਗੀ ਕਰਕੇ ਡੇਂਗੂ ਫੈਲ ਰਿਹਾ ਵਾ। ਫੋਗਿੰਗ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸਾਡੇ ਨਾਲ ਸਮਾਜ ਸੇਵੀ ਨੀਰੇ ਮਾਨ ਜੀ ਮੌਜੂਦ ਆ। ਨੀਰੇ ਜੀ, ਬੜੀ ਮੰਦਭਾਗੀ ਘਟਨਾ ਵਾ, ਪਹਿਲੇ ਤੇ ਆਪਾਂ ਅਫਸੋਸ ਜ਼ਾਹਿਰ ਕਰਦੇ ਹਾਂ ਕਿਉਂਕਿ ਇੱਦਾਂ ਦੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ। ਸੋ ਕਿਵੇਂ ਦੇਖਦੇ ਹੋ ਇਸ ਘਟਨਾ ਨੂੰ, ਕਿਉਂਕਿ ਛੋਟੇ ਛੋਟੇ ਬੱਚੇ ਜਾਂ ਬਜ਼ੁਰਗ ਜ਼ਿਆਦਾ ਅਫੈਕਟਡ ਹੋ ਸਕਦੇ ਨੇ?
ਸਭ ਤੋਂ ਪਹਿਲਾਂ ਜੀ ਤੇ ਮੈਂ ਤੇ ਜਿਹੜੀ ਆ ਮੰਦਭਾਗੀ ਘਟਨਾ ਹੋਈ ਹੈ ਇਹਦਾ ਬਹੁਤ ਹੀ ਅਫਸੋਸ ਆ। ਸਾਰੇ ਸ਼ਹਿਰ ਦਾ ਮਨ ਜਿਹੜਾ ਝੰਜੋੜ ਕੇ ਰੱਖ ਦਿੱਤਾ ਜਦੋਂ ਪਤਾ ਚੱਲਿਆ ਕਿ ਇੱਕ ਐਡੀ ਸਮਾਜ ਸੇਵੀ ਲੇਡੀ ਦੀ ਇੱਕ ਡੇਂਗੂ ਕਰਕੇ ਇੱਕ ਦੋ ਦਿਨ ਦੇ ਵਿੱਚ ਜਦੋਂ ਉਹ ਅਕਾਲ ਚਲਾਣਾ ਕਰ ਗਈ ਹੈ, ਤੇ ਜਦੋਂ ਰੀਜ਼ਨ ਪਤਾ ਲੱਗਿਆ ਕਿ ਇਹ ਡੇਂਗੂ ਦੇ ਕਾਰਨ ਹੋਈ ਹੈ, ਤੇ ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ ਹੈ। ਸ਼ਹਿਰ ਦੇ ਵਿੱਚ ਗੰਦਗੀ ਦੇ ਇੰਨੇ ਕੁ ਜ਼ਿਆਦਾ ਢੇਰ ਲੱਗੇ ਹੋਏ ਨੇ, ਪਾਣੀ ਜਮ੍ਹਾਂ ਹੈ, ਤੇ ਲੋਕ ਪ੍ਰਸ਼ਾਸਨ ਨੂੰ ਨਹੀਂ ਕਹਿਣਗੇ ਤੇ ਕਿਹਨੂੰ ਕਹਿਣਗੇ? ਪ੍ਰਸ਼ਾਸਨ ਕਾਹਦੇ ਵਾਸਤੇ ਚੁਣਿਆ ਹੁੰਦਾ? ਤੇ ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਥੋੜ੍ਹਾ ਧਿਆਨ ਦੇਣਾ ਚਾਹੀਦਾ, ਜਿਹਦੇ ਨਾਲ ਵੀ ਤੁਸੀਂ ਅੱਜ ਜਿਹੜੇ ਮਰਜ਼ੀ ਗੁਰਦਾਸਪੁਰ ਜ਼ਿਲ੍ਹੇ ਦੇ ਹੋਸਪਿਟਲ ਚੱਲ ਜਾਓ, ਤੁਹਾਨੂੰ 10-15 ਕੇਸ ਜਿਹੜੇ ਆ ਹਰ ਹੋਸਪਿਟਲ ਦੇ ਵਿੱਚ ਡੇਂਗੂ ਦੇ ਮਿਲਣਗੇ। ਤੇ ਜਿੱਥੇ ਲੋਕਾਂ ਨੂੰ ਆਪਣੇ ਆਲੇ ਦੁਆਲੇ ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ, ਮੈਂ ਸਮਝਦਾ ਕਿ ਉਹਦੇ ਨਾਲ ਨਾਲ ਪ੍ਰਸ਼ਾਸਨ ਨੂੰ, ਸ਼ਹਿਰ 'ਚ ਤੁਸੀਂ ਕਿਤੇ ਵੇਖ ਲਓ, ਪੂਰੇ ਜ਼ਿਲ੍ਹੇ ਦੇ ਵਿੱਚ ਕਿਤੇ ਫੋਗਿੰਗ ਨਹੀਂ ਹੈਗੀ।
ਅਸੀਂ ਲੋਕੀ ਸੇਵਾ ਕਰ ਰਹੇ ਹਾਂ, ਜਿੱਥੇ ਹੜ੍ਹ ਆਏ ਆ, NGO ਕਿੰਨੀਆਂ ਪਹੁੰਚੀਆਂ ਉੱਥੇ ਜਾ ਕੇ, ਪਰ NGO ਵੀ ਕਿੰਨਾ ਕੁ ਕੰਮ ਕਰੀ ਜਾਣਗੇ ਜਿੰਨ ਤੱਕ ਪ੍ਰਸ਼ਾਸਨ।
ਮਤਲਬ ਆਪਾਂ ਸੋਸ਼ਲ ਮੀਡੀਆ 'ਤੇ ਵੀ ਨੀਰਜ ਜੀ ਦੇਖਿਆ, NGOs ਕੁਝ ਆਪਣੇ ਲੈਵਲ 'ਤੇ ਜ਼ਰੂਰ ਕਰ ਰਹੀਆਂ ਨੇ, ਪਰ ਉਹ ਵੀ ਪੂਰਾ ਕਵਰ ਨਹੀਂ ਕਰ ਸਕਦੀਆਂ। ਇਹ ਕੰਮ ਜਿਹੜਾ ਉਹ ਪ੍ਰਸ਼ਾਸਨ ਹੀ ਕਰ ਸਕਦਾ, ਉਹਨਾਂ ਕੋਲ ਮੈਨ ਪਾਵਰ ਆ, ਉਹਨਾਂ ਕੋਲ ਸਾਰਾ ਇੰਸਟਰੂਮੈਂਟ ਆ। ਤੇ ਇਹ NGO, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਕਿ NGO ਜਿਹੜਾ ਇਹ ਸਾਰਾ ਕਾਰੋਬਾਰ ਆਪਣਾ ਦਾਰੋਮਦਾਰ ਜਿਹੜਾ ਉਹ ਨਹੀਂ ਨਿਭਾ ਸਕਦੀਆਂ।
ਦੇਖੋ ਹਰੀਸ਼ ਜੀ, ਤੁਸੀਂ ਇਹ ਵੇਖੋ ਕਿ ਪ੍ਰਸ਼ਾਸਨ ਬਾਅਦ 'ਚੋਂ ਪੁੱਜਿਆ ਸੀਗਾ। ਹੜ੍ਹਾਂ ਦੇ ਮਸਲੇ ਸਾਡੇ ਜ਼ਿਲ੍ਹਾ ਗੁਰਦਾਸਪੁਰ ਪੂਰਾ ਅਫੈਕਟਡ ਹੋਇਆ ਸੀਗਾ, ਪਰ ਜਿਹੜੀ ਸਮਾਜ ਸੇਵੀ ਸੰਸਥਾਵਾਂ ਸੀਗੀਆਂ ਉਹ ਸਭ ਤੋਂ ਪਹਿਲੇ ਪਹੁੰਚ ਗਈਆਂ, ਅੱਜ ਤੱਕ ਉਹ ਉੱਥੇ ਕੰਮ ਕਰ ਰਹੀਆਂ। ਪ੍ਰਸ਼ਾਸਨ ਵੱਲੋਂ ਕੋਈ ਹੈਲਪ ਹੋਈ ਜਾਂ ਨਾ ਹੋਈ ਉਹ ਲੋਕਾਂ ਨੂੰ ਪਤਾ ਜਾਂ ਪ੍ਰਸ਼ਾਸਨ ਨੂੰ ਪਤਾ। ਪਰ ਮੈਂ ਕਹਿੰਦਾ ਵੀ ਲੋਕੀ ਸਰਕਾਰਾਂ ਚੁਣਦੇ ਕਾਹਦੇ ਵਾਸਤੇ ਨੇ, ਪ੍ਰਸ਼ਾਸਨ ਕਾਹਦੇ ਵਾਸਤੇ ਚੁਣੀਦਾ ਕਿ ਕੋਈ ਇੱਥੇ ਕੋਈ ਕੁਦਰਤੀ ਆਫਤ ਆ ਜਾਏ, ਕੋਈ ਇਹੋ ਜਿਹਾ ਆ ਜਾਏ ਵੀ ਜਿਹੜੀ ਹੁਣ ਲੋਕੀ ਕਿੰਨਾ ਕੁ ਸਪਰੇਅ ਖੁਦ ਆਪਣੇ ਕੋਲੋਂ ਕਰ ਲੈਣਗੇ।
ਬਿਲਕੁਲ।
ਪਰ ਜਿਹੜੀ ਫੋਗਿੰਗ ਆਪਾਂ ਕਮੇਟੀ ਘਰ ਕਾਹਦੇ ਵਾਸਤੇ ਬਣਾਏ ਹੁੰਦੇ ਆ? ਸਾਫ਼ ਸਫਾਈ ਲਈ ਬਣਾਏ ਹੁੰਦੇ ਆ। ਤੇ ਜਦੋਂ ਕਮੇਟੀ ਘਰ ਆਪਣੇ ਜਾਂ ਪ੍ਰਸ਼ਾਸਨ ਹੀ ਆਪਣੀ ਜ਼ਿੰਮੇਵਾਰੀ ਸਮਝੇਗਾ ਤਾਂ ਕੌਣ ਸਮਝੇਗਾ?
ਇੱਕ ਇੱਥੇ ਨੀਰਜ ਜੀ ਇਹ ਵੀ ਗੱਲ ਜ਼ਿਕਰਯੋਗ ਆ ਕਿ ਜਿਵੇਂ ਲੋਕਾਂ ਨੂੰ ਧਿਆਨ ਰੱਖਣ ਲਈ ਕਿਹਾ ਜਾਂਦਾ ਵਾ, ਐਡਵਰਟਾਈਜ਼ਮੈਂਟ ਜਿਹੜੀ ਆ ਸੋਸ਼ਲ ਮੀਡੀਆ ਦੇ ਜ਼ਰੀਏ ਲੋਕ ਰੱਖਦੇ ਵੀ ਹੈਗੇ ਆ, ਪਰ ਜਿਹੜਾ ਮੱਛਰ ਆਲਰੇਡੀ ਪੈਦਾ ਹੋ ਗਿਆ ਵਾ, ਚਾਹੇ ਉਹ ਹੜ੍ਹਾਂ ਦੇ ਪਾਣੀ ਕਰਕੇ ਕਰ ਲਈਏ ਜਾਂ ਕੁਝ ਜਗ੍ਹਾਵਾਂ ਐਸੀਆਂ ਨੇ ਜਿੱਥੋਂ ਲੋਕ ਪਾਣੀ ਨਹੀਂ ਕੱਢ ਸਕਦੇ, ਚਾਹੇ ਉਹ ਪੈਲੀ ਦੀ ਗੱਲ ਕਰ ਲਈਏ ਜਾਂ ਕੁਝ ਇਸ ਤਰ੍ਹਾਂ ਦੀਆਂ ਜਗ੍ਹਾ ਹੈਗੀਆਂ ਨੇ। ਸੋ ਫੋਗਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ, ਖਾਸ ਤੌਰ 'ਤੇ ਪਿਛਲੇ ਸਾਲਾਂ 'ਚ ਵੀ ਲਗਾਤਾਰ ਫੋਗਿੰਗ ਹੁੰਦੀ ਸੀ, ਇਸ ਸਾਲ 'ਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਹੜ੍ਹ ਆਏ ਨੇ, ਹੜ੍ਹਾਂ ਕਰਕੇ ਪਾਣੀ ਉਸ ਜਗ੍ਹਾ 'ਤੇ ਵੀ ਪਹੁੰਚ ਗਿਆ ਜਾਂ ਸਟੋਰ ਹੋ ਗਿਆ ਜਿੱਥੇ ਨਹੀਂ ਹੋਣਾ ਚਾਹੀਦਾ ਸੀ। ਸੋ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਫੋਗਿੰਗ ਅੱਜ ਤੋਂ ਜਦੋਂ 10-15 ਦਿਨ ਪਹਿਲਾਂ ਹੜ੍ਹ ਦੀ ਮੁਸੀਬਤ ਚਲੀ ਗਈ ਸੀ ਉਦੋਂ ਤੋਂ ਸ਼ੁਰੂ ਹੋ ਜਾਣੀ ਚਾਹੀਦੀ ਸੀ।
ਦੇਖੋ, ਗੱਲ ਤਾਂ ਫਿਰ ਉਹੀ ਆ ਗਈ ਨਾ ਕਿ ਅਸੀਂ ਕਹਿੰਦੇ ਸਮਾਜ ਸੇਵੀ ਸੰਸਥਾਵਾਂ ਕਰ ਰਹੀਆਂ ਕੰਮ, ਪਰ ਸਮਾਜ ਸੇਵੀ ਸੰਸਥਾਵਾਂ ਦਾ ਕੋਈ ਦਾਇਰਾ ਹੋਏਗਾ, ਕਿੰਨਾ ਕੁ ਕੰਮ ਕੋਲੋਂ ਕਰ ਲੈਣਗੀਆਂ। ਤੁਸੀਂ ਵੇਖੋ ਕਿ ਗੁਰਦਾਸਪੁਰ ਸ਼ਹਿਰ ਇੱਕ ਵਸਦਾ ਸ਼ਹਿਰ ਆ, ਜੇਕਰ ਇੱਥੇ ਡੇਂਗੂ ਦੇ ਆ ਕੇਸ ਹੋ ਗਿਆ ਵੀ ਇੱਕ ਮਹਿਲਾ ਦੀ ਅੱਜ ਗੁਰਦਾਸਪੁਰ ਦੇ ਵਿੱਚ ਡੈਥ ਹੋ ਗਈ ਆ, ਜਿਹਦਾ ਰੀਜ਼ਨ ਡੇਂਗੂ ਕਿਹਾ ਜਾ ਰਿਹਾ, ਤੇ ਜਿੱਥੇ ਹੜ੍ਹਾਂ ਦੇ ਕਾਰਨ ਪਾਣੀ ਉੱਥੇ ਇਕੱਠਾ ਹੋ ਗਿਆ, ਉੱਥੇ ਕੀ ਹਾਲਾਤ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਅੱਜ ਉੱਥੇ ਕੀ ਹਾਲਾਤ ਬਣ ਗਏ ਹੋਣਗੇ?
ਉੱਥੇ
ਮੈਂ ਸਮਝਦਾ ਕਿ ਸਰਕਾਰਾਂ ਨੂੰ ਉਹਦੇ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ ਕਿ ਤਾਂ ਕਿ ਹੋਰ ਗੁਰਦਾਸਪੁਰ ਜ਼ਿਲ੍ਹੇ 'ਚ ਵੇਖੋ, ਜਿਸ ਘਰ ਦਾ ਜੀਅ ਚਲ ਜਾਂਦਾ, ਕਿਸੇ ਦੀ ਮਾਂ ਵਾ, ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਉਹਨਾਂ 'ਤੇ ਕੀ ਬੀਤੂਗੀ? ਸਰਕਾਰਾਂ ਵਾਸਤੇ ਇੱਕ ਸੰਖਿਆ ਹੁੰਦੀ ਹੈ, 2 ਦੀ ਡੈਥ ਹੋ ਗਈ ਜੀ ਡੇਂਗੂ ਕਾਰਨ, 15 ਦੀ ਹੋ ਗਈ, 20 ਦੀ ਹੋ ਗਈ, ਪਰ ਜਿਸ ਘਰ ਦਾ ਜੀਅ ਚਲਾ ਜਾਂਦਾ, ਮੈਂ ਸਮਝਦਾ ਕਿ ਉਸ ਘਰ ਦੀ ਪੂਰੀ ਦੁਨੀਆ ਤਬਾਹ ਹੋ ਜਾਂਦੀ ਹੈ।
ਬਿਲਕੁਲ।
ਅਸੀਂ ਸਰਕਾਰਾਂ ਐਸੇ ਕਰਕੇ ਚੁਣਦੇ ਹਾਂ ਕਿ ਸਾਡੀ ਰੱਖਿਆ ਕੀਤੀ ਜਾਵੇ। ਕਾਨੂੰਨ ਕਾਹਦੇ ਵਾਸਤੇ ਬਣਾਏ ਜਾਂਦੇ ਨੇ? ਸਰਕਾਰਾਂ ਕਾਹਦੇ ਵਾਸਤੇ ਚੁਣੀਆਂ ਜਾਂਦੀਆਂ ਨੇ? ਹੈਲਥ ਡਿਪਾਰਟਮੈਂਟ ਕਾਹਦੇ ਵਾਸਤੇ ਬਣਾਏ ਜਾਂਦੇ ਨੇ? ਜੇ ਹੈਲਥ ਡਿਪਾਰਟਮੈਂਟ ਨੇ ਆਪਣਾ ਕੰਮ ਹੀ ਨਹੀਂ ਕਰਨਾ ਹੈਗਾ, ਜੇ ਇਹੋ ਜਿਹੇ ਕੇਸ ਆਣੇ ਤਾਂ ਫਿਰ ਮੈਂ ਸਮਝਦਾ ਕਿ ਕੋਈ ਲੋੜ ਹੀ ਨਹੀਂ ਇਹਨਾਂ ਚੀਜ਼ਾਂ ਦੀ।
ਹੁਣ ਲੱਗਦਾ ਵਾ ਕਿ ਅੱਜ ਇਸ ਖਬਰ ਤੋਂ ਬਾਅਦ ਜਿਵੇਂ ਮਹਿਲਾ ਦੀ ਡੈਥ ਹੋਈ ਆ, ਜ਼ਰੂਰ ਫੋਗਿੰਗਾਂ ਹੋਣਗੀਆਂ, ਫੋਟੋ ਸੈਸ਼ਨ ਹੋਏਗਾ। ਫੋਟੋ ਸੈਸ਼ਨ ਦੀ ਚਲੋ ਬੜੀ ਮਸ਼ਹੂਰ ਗੱਲ ਆ, ਜਿਵੇਂ ਫੋਟੋ ਗਏ ਆ, ਫੋਟੋ ਕਰਵਾ ਕੇ ਆ ਗਏ ਆ, ਪਰ ਜ਼ਮੀਨੀ ਲੈਵਲ ਤੇ ਜੇ ਵੇਖਿਆ ਜਾਵੇ ਤਾਂ ਪਹਿਲਾਂ ਫੋਗਿੰਗ ਹੋਣੀ ਚਾਹੀਦੀ ਸੀ। ਹਰ ਵਾਰ ਅਸੀਂ ਕਿਉਂ ਇੰਤਜ਼ਾਰ ਕਰਦੇ ਆ ਕਿ ਕਿਸੇ ਦੀ ਮੌਤ ਹੋ ਜਾਏ ਜਾਂ ਕੋਈ ਬੰਦਾ ਅਫੈਕਟਡ ਹੋ ਜਾਏ? ਹਰ ਵਾਰ ਕਿਉਂ ਦੇਰੀ ਕੀਤੀ ਜਾਂਦੀ ਆ? ਕਿਉਂ ਨਹੀਂ ਪਹਿਲਾਂ ਜਿਹੜੀ ਫੋਗਿੰਗ ਕੀਤੀ ਜਾਂਦੀ ਜਾਂ ਪਹਿਲਾਂ ਜਿਹੜੀ ਅਵੇਅਰਨੈਸ ਆ ਉਹ ਕਿਉਂ ਨਹੀਂ ਕੀਤੀ ਜਾਂਦੀ? ਸਿਰਫ ਫੋਟੋ ਸੈਸ਼ਨ ਤੱਕ ਸਾਡਾ ਜਿਹੜਾ ਪ੍ਰਸ਼ਾਸਨ ਆ ਉਹ ਸਿਮਟ ਕੇ ਰਹਿ ਗਿਆ ਵਾ। ਅੱਜ ਦੀ ਘਟਨਾ ਜਿਹੜੀ ਆ ਬਹੁਤ ਦੁਖਦਾਈ ਆ, ਉਸ ਪਰਿਵਾਰ ਦਾ ਦੁੱਖ ਕਦੇ ਵੀ ਘੱਟ ਨਹੀਂ ਹੋ ਸਕਦਾ ਜਿਹਦੇ ਘਰ ਦਾ ਜੀ ਚਲਾ ਗਿਆ ਵਾ। ਸੋ ਨੀਰਜ ਜੀ, ਫੋਗਿੰਗ ਹੁਣ ਹੋ ਸਕਦਾ ਕਿ ਇਸ ਖਬਰ ਤੋਂ ਬਾਅਦ ਹੋਣੀ ਸ਼ੁਰੂ ਹੋ ਜਾਏ, ਪਰ ਬਹੁਤ ਹੁਣ ਦੇਖਿਆ ਜਾਏ ਤੇ ਬਹੁਤ ਦੇਰ ਹੋ ਚੁੱਕੀ ਆ। ਹੁਣ ਥੋੜ੍ਹਾ ਬਹੁਤਾ ਰਿਕਵਰ ਤੇ ਜ਼ਰੂਰ ਹੋ ਜਾਏਗਾ, ਪਰ ਉਸ ਪਰਿਵਾਰ ਦਾ ਜੀ ਵਾਪਸ ਨਹੀਂ ਆ ਸਕਦਾ।
ਮੈਂ ਦੇਖੋ ਹਰੀਸ਼ ਜੀ, ਮੈਂ ਕਹਿਣਾ ਚਾਹਾਂਗਾ, ਤੁਸੀਂ ਗੱਲ ਕੀਤੀ ਫੋਟੋ ਸੈਸ਼ਨ ਦੀ, ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗਾ ਫੋਟੋ ਸੈਸ਼ਨ ਕਰਵਾਉਣ ਹੀ ਆ ਜਾਓ ਤੁਸੀਂ, ਕੋਈ ਥੋੜ੍ਹੀ ਬਹੁਤ ਫੋਗਿੰਗ ਕਰੋਗੇ, ਫੋਟੋ ਸੈਸ਼ਨ ਦੇ ਬਹਾਨੇ ਕੁਛ ਨਾ ਕੁਛ ਕਰ ਜਾਓ ਸ਼ਹਿਰ ਦੇ ਵਿੱਚ। ਮੈਂ ਅੱਗੇ ਕਹਿੰਦਾ ਵੀ ਜਿਸ ਘਰ ਦਾ ਜੀਅ ਚਲ ਜਾਂਦਾ ਉਹ ਵਾਸਤੇ ਪੂਰੀ ਦੁਨੀਆ ਚਲੀ ਗਈ ਹੈ। ਉਸ ਪਰਿਵਾਰ ਤੋਂ ਪੁੱਛੋ ਜਾ ਕੇ ਜਿਹਦਾ ਬੇਟਾ ਫੋਰਨ ਦੇ ਵਿੱਚ ਹੈ, ਧੀ ਦਾ ਮੇਰੇ ਖਿਆਲ ਹਜੇ ਥੋੜ੍ਹੇ ਦਿਨ ਪਹਿਲਾਂ ਮੈਰਿਜ ਹੋਈ ਹੈ ਸ਼ਾਇਦ, ਉਸ ਪਰਿਵਾਰ 'ਤੇ ਕੀ ਬੀਤਦੀ ਹੋਏਗੀ, ਉਸ ਇਨਸਾਨ 'ਤੇ ਕੀ ਬੀਤਦੀ ਹੋਊਗੀ ਜਿਹਦੀ ਧਰਮ ਪਤਨੀ ਘਰੋਂ ਚਲੀ ਗਈ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਵੇ ਤੇ ਸਾਡੇ ਪ੍ਰਸ਼ਾਸਨ ਨੂੰ ਥੋੜ੍ਹੀ ਬਹੁਤ ਮੱਤ ਦੇਵੇ ਕਿ ਜਿਹੜਾ ਪ੍ਰਸ਼ਾਸਨ ਜਿਹੜਾ ਵਾ ਥੋੜ੍ਹਾ ਜਿਹਾ ਐਕਟਿਵ ਹੋਵੇ, ਜਿਹਦੇ ਨਾਲ ਆਉਣ ਵਾਲੀਆਂ ਜੇ ਹੋਰ ਇਹੋ ਜਿਹੀਆਂ ਘਟਨਾਵਾਂ ਨਾ ਹੋਣ, ਕਿਸੇ ਘਰ ਦਾ ਕੋਈ ਜੀਅ ਨਾ ਜਾਵੇ।
ਸੋ ਆਪਾਂ ਇਹ ਉਮੀਦ ਕਰਾਂਗੇ ਕਿ ਸਿਹਤ ਵਿਭਾਗ ਜ਼ਰੂਰ ਜਾਗੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਸਿਹਤ ਸੇਵਾਵਾਂ ਨੂੰ ਲੈ ਕੇ ਸਰਕਾਰ ਜਿਹੜੀ ਆ ਉਹ ਕਾਫੀ ਜ਼ਿਆਦਾ ਬਰੀਕੀ ਨਾਲ ਕੰਮ ਕਰ ਰਹੀ ਆ। ਕਿਹਾ ਜਾ ਰਿਹਾ ਵਾ ਨਵੇਂ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਆ। ਸੋ ਸਿਹਤ ਵਿਭਾਗ ਨੂੰ ਕਿਤੇ ਨਾ ਕਿਤੇ ਜਾਗਰੂਕ ਹੋਣ ਦੀ ਜ਼ਰੂਰਤ ਆ ਜਾਂ ਕੰਮ ਗਰਾਊਂਡ ਲੈਵਲ 'ਤੇ ਕਰਨ ਦੀ ਜ਼ਰੂਰਤ ਆ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਮੰਦਭਾਗੀਆਂ ਨੇ, ਅੱਗੇ ਵੀ ਹੋ ਸਕਦੀਆਂ ਨੇ, ਕਿਉਂਕਿ ਡੇਂਗੂ ਜਿਹੜਾ ਬੱਚਿਆਂ ਅਤੇ ਬਜ਼ੁਰਗਾਂ ਨੂੰ ਜ਼ਿਆਦਾ ਇਫੈਕਟ ਕਰਦਾ ਵਾ। ਤੇ ਗੁਰਦਾਸਪੁਰ ਦੀ ਜੇ ਗੱਲ ਕੀਤੀ ਜਾਵੇ ਤਾਂ ਪਿੰਡਾਂ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਆ ਜਿੱਥੇ ਹੜ੍ਹ ਆਏ ਸੀ। ਤੇ ਗੁਰਦਾਸਪੁਰ ਸ਼ਹਿਰ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਸ਼ਹਿਰ ਵਿੱਚ ਵੀ ਕਈ ਜਗ੍ਹਾ ਗੰਦਗੀ ਦੇ ਢੇਰ ਲੱਗੇ ਹੋਏ ਨੇ, ਜਿਨ੍ਹਾਂ ਕਰਕੇ ਜਿਹੜਾ ਮੱਛਰ ਪੈਦਾ ਹੋ ਰਿਹਾ ਵਾ। ਜਿੱਥੇ ਲੋਕ ਤੇ ਧਿਆਨ ਦੇ ਰਿਹਾ, ਪਰ ਪ੍ਰਸ਼ਾਸਨ ਜਿਹੜਾ ਵਾ ਉਹ ਕਿਤੇ ਨਾ ਕਿਤੇ ਕੁੰਭਕਰਨ ਦੀ ਨੀਂਦ ਜਿਹੜਾ ਉਹ ਸੁੱਤਾ ਹੋਇਆ ਨਜ਼ਰ ਆ ਰਿਹਾ। ਨੀਰਜ ਜੀ, ਇੱਕ ਆਖਰੀ ਸਵਾਲ ਤੁਹਾਡੇ ਤੋਂ ਪੁੱਛਣਾ ਚਾਹਾਂਗੇ। ਸਰਕਾਰ ਕਾਫੀ ਬਰੀਕੀ ਨਾਲ ਕਹਿ ਰਹੀ ਹੈ ਕਿ ਅਸੀਂ ਕੰਮ ਕਰ ਰਹੇ ਹਾਂ ਹੈਲਥ ਉੱਪਰ, ਪਰ ਜੇ ਆਪਾਂ ਦੇਖਿਆ ਜਾਈਏ ਤੇ ਕਿਉਂ ਨਹੀਂ ਪਹਿਲਾਂ ਫੋਗਿੰਗ ਹੋਈ? ਹਰ ਸਾਲ ਕਿਉਂ ਇੰਤਜ਼ਾਰ ਕੀਤਾ ਜਾਂਦਾ? ਇਸ ਤੋਂ ਪਹਿਲਾਂ ਵੀ ਜੇ ਆਪਾਂ ਗੱਲ ਕਰੀਏ, ਗੁਰਦਾਸਪੁਰ ਦਾ ਇੱਕ ਨੌਜਵਾਨ ਮੁੰਡਾ ਸੀ, ਉਸਦੇ ਸਿਰ 'ਤੇ ਸਾਰਾ ਪਰਿਵਾਰ ਚੱਲਦਾ ਸੀ, ਉਸਦੀ ਵੀ ਜਿਹੜੀ ਹੈ ਡੇਂਗੂ ਕਰਕੇ ਡੈਥ ਹੋਈ ਸੀ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਚੌਕਸ ਹੋਇਆ ਸੀ। ਜੇ ਆਪਾਂ ਇਸ ਸਾਲ ਦੀ ਵੀ ਗੱਲ ਕਰ ਲਈਏ ਤਾਂ ਇਸ ਸਾਲ ਵੀ ਮਹਿਲਾ ਦੀ ਹੁਣ ਡੈਥ ਹੋ ਗਈ ਆ। ਹੁਣ ਲੋਕਾਂ ਵਿੱਚ ਗੁੱਸਾ ਵਾ, ਰੋਸ ਆ। ਹੋ ਸਕਦਾ ਕਿ ਕੱਲ੍ਹ ਤੋਂ ਸਾਨੂੰ ਵੇਖਣ ਨੂੰ ਮਿਲ ਜਾਏ ਕਿ ਦਫ਼ਤਰਾਂ 'ਚੋਂ ਨਿਕਲਣਾ ਸ਼ੁਰੂ ਹੋ ਗਿਆ ਅਧਿਕਾਰੀ ਜਾਂ ਆਰਡਰ ਦੇ ਦਿੱਤੇ ਗਏ ਆ।
ਸੋ ਕਿਵੇਂ ਦੇਖਦੇ ਹੋ ਕਿ ਹਰ ਵਾਰ ਇੰਤਜ਼ਾਰ ਕਰਨਾ ਜ਼ਰੂਰੀ ਹੈ ਕਿਸੇ ਨਾ ਕਿਸੇ ਦੀ ਮੌਤ ਦਾ?
ਦੇਖੋ, ਮੈਂ ਅੱਗੇ ਕਿਹਾ ਵੀ ਸਾਡੀ ਬਦਨਸੀਬੀ ਹੈ ਕਿ ਸਾਡੇ ਦੇਸ਼ 'ਚ ਵਾਰਦਾਤ ਪਹਿਲਾਂ ਹੁੰਦੀ ਹੈ ਤੇ ਪ੍ਰਸ਼ਾਸਨ ਐਕਟਿਵ ਬਾਅਦ 'ਚ ਹੁੰਦਾ। ਮੈਂ ਕਹਿੰਦਾ ਹੁਣ ਤੇ ਜਾਗ ਜਾਓ, ਪਰ ਇਹਦੇ ਬਾਅਦ ਜੇ ਫਿਰ ਤੁਸੀਂ ਕਹੋ ਕਿ ਫਿਰ ਮੌਤ ਦਾ ਵੇਟ ਕਰਾਂਗੇ, ਫਿਰ ਜਾ ਕੇ ਫੋਗਿੰਗ ਚਾਲੂ ਕਰੋ, ਜਿੱਦਾਂ ਪਿਛਲੇ ਸਾਲ ਹੋ ਗਈ, ਇਸ ਸਾਲ ਵੀ ਹੋ ਗਈ। ਪਰਮਾਤਮਾ ਨਾ ਕਰੇ ਕਿਸੇ ਘਰ ਦਾ ਕੋਈ ਇਹੋ ਜਿਹਾ ਦੀਆ ਬੁੱਝੇ। ਮੈਂ ਅੱਗੇ ਗੱਲ ਕੀਤੀ ਹੈ, ਜਿਸ ਘਰ ਦਾ ਜੀ ਜਾਂਦਾ ਉਹਦੀ ਦੁਨੀਆ ਤਬਾਹ ਹੋ ਜਾਂਦੀ ਹੈ। ਮੈਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੀ ਜ਼ਿੰਮੇਵਾਰੀ ਨੂੰ ਸਮਝੋ। ਕੋਈ ਦੁਨੀਆ ਤੋਂ ਵੱਲਾ ਕੋਈ ਕੰਮ ਕਹਿਣ ਨਹੀਂ ਲੱਗੇ, ਇਹ ਪ੍ਰਸ਼ਾਸਨ ਕਹੇ ਜਿਹੜੀ ਤੁਹਾਡੀ ਜ਼ਿੰਮੇਵਾਰੀ ਆ ਉਹਨੂੰ ਸਮਝੋ।
ਜ਼ਿੰਮੇਵਾਰੀ, ਬਿਲਕੁਲ।
ਤੇ ਮੈਂ ਕਹਿੰਦਾ ਸਵੇਰ ਤੋਂ ਐਕਟਿਵ ਹੋਣ, ਜਿੱਥੇ ਫੋਗਿੰਗ ਦੀ ਲੋੜ ਆ ਫੋਗਿੰਗ ਕਰਨ, ਜਿੱਥੇ ਗੰਦਗੀ ਦੇ ਢੇਰ ਲੱਗੇ ਉਹਨਾਂ ਦੀ ਸਫਾਈ ਕਰਨ, ਜਿੱਥੇ ਪਾਣੀ ਖੜ੍ਹਾ ਉਹਦਾ ਕੋਈ ਨਾ ਕੋਈ ਉਹਦਾ ਹੱਲ ਕੱਢਣ, ਤਾਂ ਹੀ ਸਾਡਾ ਜਿਹੜਾ ਵਾ ਸਮਾਜ ਜਿਹੜਾ ਬਚ ਸਕਦਾ।
ਔਰ ਚੁੱਕਿਆ, ਬਿਲਕੁਲ। ਸੋ ਬਿਲਕੁਲ ਸਮਾਜ ਸੇਵਕ ਨੀਰਜ ਮਹਾਜਨ ਜੀ ਮੌਜੂਦ ਸੀ। ਇੱਥੇ ਇੱਕ ਗੱਲ ਹੋਰ ਕਹਿਣੀ ਚਾਹਾਂਗੇ ਕਿ ਆਮ ਲੋਕ ਜਿਹੜੇ ਨੇ, ਆਮ ਲੋਕਾਂ ਦਾ ਇਹ ਕਹਿਣਾ ਵਾ, ਸਿਹਤ ਸਹੂਲਤਾਂ, ਮੁਹੱਲਾ ਕਲੀਨਿਕ ਭਾਵੇਂ ਤੁਸੀਂ ਘੱਟ ਖੋਲ੍ਹ ਲਓ, ਬਹੁਤੇ ਨਾ ਖੋਲ੍ਹੋ, ਸਿਵਲ ਹਸਪੀਟਲ 'ਚ ਭਾਵੇਂ ਬਹੁਤੀ ਡਿਵੈਲਪਮੈਂਟ ਨਾ ਕਰੋ, ਪਰ ਜਿਹੜੀਆਂ ਸਹੂਲਤਾਂ ਆਲਰੇਡੀ ਚੱਲ ਰਹੀਆਂ ਨੇ ਉਹਨਾਂ ਵਿੱਚ ਤੇ ਘੱਟੋ ਘੱਟ ਸੁਧਾਰ ਕੀਤਾ ਜਾਵੇ। ਜਿਹੜੀ ਫੋਗਿੰਗ ਹਰ ਸਾਲ ਹੁੰਦੀ ਆ ਉਹਨੂੰ ਸਮੇਂ ਸਿਰ ਕੀਤਾ ਜਾਵੇ, ਜਿਹੜੀਆਂ ਬੇਸਿਕ ਸਹੂਲਤਾਂ ਨੇ ਉਹਨਾਂ ਵਿੱਚ ਵਾਧਾ ਕੀਤਾ ਜਾਵੇ। ਲੋਕਾਂ ਵਿੱਚ ਇਹ ਰੋਸ ਆ ਕਿ ਚਾਹੇ ਤੁਸੀਂ ਫੈਸਿਲਿਟੀਆਂ ਜਿਹੜੀਆਂ ਤੁਸੀਂ ਵਧਾ ਰਹੇ ਹੋ, ਹਰ ਜਗ੍ਹਾ ਮੁਹੱਲਾ ਕਲੀਨਿਕ ਖੋਲ੍ਹਤਾ ਜਾਂ ਕੁਛ ਕਰਤਾ, ਉਹਨੂੰ ਭਾਵੇਂ ਨਾ ਕਰੋ, ਪਰ ਜਿਹੜੀਆਂ ਬੇਸਿਕ ਚੀਜ਼ਾਂ ਨੇ ਜਾਂ ਜਿਹੜੀਆਂ ਸਾਨੂੰ ਨੀਡ ਹੈਗੀ ਆ, ਜਿਵੇਂ ਫੋਗਿੰਗ ਦੀ ਹਰ ਸਾਲ ਨੀਡ ਹੁੰਦੀ ਆ, ਜਾਂ ਸਿਵਲ ਹਸਪੀਟਲ ਵਿੱਚ ਜਾਂ ਸਰਕਾਰੀ ਅਦਾਰਿਆਂ ਵਿੱਚ ਜਿਹੜੀਆਂ ਚੀਜ਼ਾਂ ਦੀ ਨੀਡ ਆ ਉਹਨੂੰ ਜਿਹੜਾ ਵਾ ਉਹ ਮੇਨਟੇਨ ਕੀਤਾ ਜਾਵੇ। ਸੋ ਬੜੀ ਮੰਦਭਾਗੀ ਖਬਰ ਆ, ਗੁਰਦਾਸਪੁਰ ਵਿੱਚ ਜਿਹੜੀ ਲੇਡੀ ਦੀ ਡੈਥ ਹੋ ਗਈ ਸੀ। ਸੋ ਜਿੱਥੇ ਆਪਾਂ ਵੀ ਉਸ ਦਾ ਦੁੱਖ ਪ੍ਰਗਟ ਕਰਦੇ ਆ, ਉੱਥੇ ਹੀ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਹੁਣ ਤੇ ਜਾਗ ਜਾਓ, ਹੁਣ ਤੇ ਘੱਟੋ ਘੱਟ ਫੋਗਿੰਗ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿਓ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਕਿਸੇ ਹੋਰ ਮਾਸੂਮ ਦੀ ਜਿਹੜੀ ਆ ਉਹ ਬਿਨਾਂ ਵਜ੍ਹਾ ਤੋਂ ਮੌਤ ਨਾ ਹੋਵੇ। ਕੈਮਰਾ ਪਰਸਨ ਕਮਲਜੀਤ ਸਿੰਘ ਦੇ ਨਾਲ ਗੁਰਦਾਸਪੁਰ ਤੋਂ ਹਰੀਸ਼ ਕੱਕੜ।